ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਅੱਜ ਮੈਂ ਤੁਹਾਡੇ ਕੋਲ ਗਲੇ ਦਾ ਬਹੁਤ ਹੀ ਸੋਹਣਾ ਡਿਜ਼ਾਇਨ ਲੈ ਕੇ ਆਈ ਹਾਂ। ਇਹ ਜਿਵੇਂ ਮੈਂਨੇ ਕੱਪੜੇ ਦੇ ਉੱਤੇ ਪਹਿਲਾਂ ਹੀ ਪੇਸਟਿੰਗ ਪੇਪਰ ਜੋੜਿਆ ਹੋਇਆ ਏ ਤੇ ਇਹ 12.5 ਇੰਚ ਦੀ ਲੰਬਾਈ ਰੱਖੀ ਏ ਤੇ ਇਹ ਗਲਾ ਆਪਾਂ ਨੇ ਪਹਿਲਾਂ ਹੀ ਤਿਆਰ ਕੀਤਾ, ਕਟਿੰਗ ਕਰ ਲਿਆ ਸੀ ਗਲਾ ਮੈਂਨੇ ਵਿੱਚੋਂ ਪਹਿਲਾਂ ਹੀ। ਤੇ ਇਹਦੀ ਚੌੜਾਈ ਰੱਖੀ ਹੈ ਮੈਂਨੇ 10.5 ਇੰਚ। 10.5 ਇੰਚ ਕਰਕੇ ਚੌੜਾਈ ਤੇ ਇਹਦੀ ਲੰਬਾਈ 12.5 ਇੰਚ ਰੱਖ ਕੇ ਤੇ ਗਲਾ ਕਟਿੰਗ ਵਿੱਚੋਂ ਕਰ ਲਿਆ ਹੈ ਆਪਾਂ ਨੇ। ਤੇ ਗਲੇ ਦੀ ਚੌੜਾਈ ਆਪਾਂ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ। ਮੈਂਨੇ ਇਹ 5 ਇੰਚ ਰੱਖੀ ਹੈ, ਨੋਰਮਲ ਜਿਹਾ ਗਲਾ ਰੱਖਣਾ ਸੀ। ਤੇ ਇਹਦੀ ਲੰਬਾਈ 6.5 ਇੰਚ ਰੱਖੀ ਆਪਾਂ ਨੇ। ਇਹ ਤੁਸੀਂ ਆਪਦੇ ਹਿਸਾਬ ਨਾਲ ਕੋਈ ਵੀ ਉੱਤੇ ਡਿਜ਼ਾਈਨ ਗਲੇ ਦਾ ਬਣਾ ਸਕਦੇ ਹੋ। ਮੈਂਨੇ ਇਹ ਡਿਜ਼ਾਈਨ ਬਣਵਾਇਆ ਹੈ। ਤੇ ਹੁਣ ਆਪਾਂ ਇਸ ਦੇ ਆਲੇ ਦੁਆਲੇ ਲੈਸ ਲਾਵਾਂਗੇ। ਇਹ ਵਾਲੀ ਲੈਸ ਆਪਾਂ ਇਹਦੇ ਆਲੇ ਦੁਆਲੇ ਲਾਵਾਂਗੇ ਤੇ ਇਹ ਅੰਦਰਲੇ ਪਾਸੇ ਰੱਖਣੀ ਹੈ। ਇਹ ਪੁੱਠਾ ਪਾਸੇ ਵਾਲੀ ਲੈਸ ਰੱਖਣੀ ਹੈ ਤੇ ਸਿੱਧੇ ਕੱਪੜੇ ਤੇ ਰੱਖਣੀ ਹੈ ਤਾਂ ਕਿ ਆਪਾਂ ਨੂੰ ਉਲਟਾ ਕਰਨ ਲੱਗਿਆ ਸਿੱਧੀ ਹੋ ਜੂਗੀ। ਬਿਲਕੁਲ ਨਾਲ ਨਾਲ ਸਿਉਣ ਲਗਾਣੀ ਹੈ ਗਲਾਈ ਦੇ ਵਿੱਚ। ਲੈਸ ਨੂੰ ਖਿੱਚਣਾ ਨਹੀਂਗਾ, ਬਿਲਕੁਲ ਢਿੱਲੀ ਜਿਹੀ ਲੈਸ ਨੂੰ ਰੱਖ ਕੇ ਰਾਊਂਡ ਲਗਾ ਦੇਣੀ ਆਪਾਂ ਨੇ। ਜੇ ਲੈਸ ਨੂੰ ਖਿੱਚੋਗੇ ਤੇ ਵਲ ਪੈ ਜੂਗਾ। ਇਸ ਤਰ੍ਹਾਂ ਆਪਾਂ ਨੇ ਸਾਰੀ ਲੈਸ ਲਗਾ ਲਈ ਤੇ ਹੁਣ ਆਪਾਂ ਇਹਦੇ ਆਲੇ ਦੁਆਲੇ ਛੋਟੇ ਛੋਟੇ ਜਿਹੇ ਕੱਟ ਲਾ ਲਾਂਗੇ ਤਾਂ ਕਿ ਆਪਾਂ ਨੂੰ ਮੋੜਨ ਲੱਗਿਆ ਕੋਈ ਦਿੱਕਤ ਨਾ ਆਵੇ, ਵਲ ਨਾ ਪਵੇ ਵਿੱਚ। ਇਸ ਤਰ੍ਹਾਂ ਆਪਾਂ ਨੇ ਸਾਰੇ ਆਲੇ ਦੁਆਲੇ ਛੋਟੇ ਛੋਟੇ ਜਿਹੇ ਕੱਟ ਲਾ ਲੈਣੇ ਆ। ਆਪਣੇ ਕੱਟ ਲੱਗ ਗਏ ਨੇ, ਲਓ ਜੀ। ਤੇ ਹੁਣ ਆਪਾਂ ਨੇ ਇਸ ਤਰ੍ਹਾਂ ਮੋੜਨ ਲੱਗਿਆ ਕੋਈ ਦਿੱਕਤ ਨਾ ਆਊਗੀ, ਵਲ ਨਾ ਪਊਗਾ। ਤੇ ਹੁਣ ਆਪਾਂ ਇਸ ਨੂੰ ਕੱਪੜੇ ਦੇ ਉੱਤੇ ਰੱਖਦੇ ਹਾਂ, ਜਿਹੜੀ ਕਿ ਆਪਾਂ ਨੇ ਸ਼ਰਟ ਹੈ। ਇਹ ਪੁੱਠੇ ਪਾਸੇ ਵਾਲੀ ਰੱਖੀ ਹੈ ਮੈਂਨੇ ਉੱਪਰ ਅਤੇ ਸਿੱਧੇ ਪਾਸੇ ਵਾਲਾ ਨੀਚੇ ਆ। ਤੇ ਇਹਨੂੰ ਆਪਾਂ ਫੋਲਡ ਕਰ ਲਾਂਗੇ ਇਸ ਤਰ੍ਹਾਂ ਤਾਂ ਕਿ ਨਿਸ਼ਾਨ ਲਗਾਇਆ ਜਾਵੇ, ਬਰਾਬਰ ਕੀਤਾ ਜਾਵੇ। ਇਹ ਮੈਂਨੇ ਬਰਾਬਰ ਸੈਂਟਰ ਕਰਕੇ ਇਹਦੇ ਉੱਤੇ ਚਾਕ ਦਾ ਨਿਸ਼ਾਨ ਲਗਾ ਲਿਆ ਏ ਤਾਂ ਕਿ ਆਪਣਾ ਗਲਾ ਵਿੰਗਾ ਟੇਢਾ ਨਾ ਜਾਵੇ। ਇਹ ਆਪਾਂ ਨੇ ਰੱਖ ਕੇ ਤੇ ਇਹਦੇ ਉੱਤੇ ਆਪਾਂ ਨੇ ਪੁੱਠੇ ਪਾਸੇ ਦੇ ਉੱਤੇ ਪੁੱਠਾ ਹੀ ਗਲਾ ਰੱਖਣਾ ਏ। ਇਸ ਤਰ੍ਹਾਂ ਰੱਖ ਲਿਆ ਆਪਾਂ ਨੇ ਤੇ ਇਸ ਦਾ ਇਹ ਸੈਂਟਰ ਕਰ ਲੈਣਾ ਏ। ਜਿਵੇਂ ਕਿ ਆਪਾਂ ਨੇ ਨੀਚੇ ਲੈਸ ਲਗਾਇਆ ਸੀ, ਨਿਸ਼ਾਨ ਲਗਾਇਆ ਸੀ, ਉਹਦਾ ਸੈਂਟਰ ਕਰਕੇ ਤੇ ਆਲੇ ਦੁਆਲੇ ਆਪਾਂ ਪਿੰਨ ਲਗਾ ਲੈਂਦੇ ਹਾਂ। ਇਹ ਆਪਾਂ ਨੇ ਪਿੰਨ ਲਗਾ ਲੈਂਦੇ ਹਾਂ ਨੀਚੇ ਸੈਂਟਰ ਕਰਨ ਤੋਂ ਬਾਅਦ ਵਿੱਚ, ਤਾਂ ਕਿ ਆਪਣਾ ਗਲਾ ਟੇਢਾ ਨਾ ਜਾਵੇ। ਆਪਾਂ ਜੇ ਸਿਉਣ ਲਗਾਵਾਂਗੇ ਤੇ ਸਿਉਣ ਨੂੰ ਥੋੜ੍ਹੀ ਜਿਹੀ ਉਧੇੜਨ ਲੱਗੇ ਆਪਾਂ ਨੂੰ ਦਿੱਕਤ ਆਊਗੀ। ਤੇ ਆਪਾਂ ਨੇ ਪਿੰਨ ਨਾਲ ਹੀ ਸੈਂਟਰ ਕਰ ਲੈਂਦੇ ਹਾਂ ਦੋਨੋਂ ਪਾਸੇ, ਉੱਪਰੋਂ ਵੀ ਸੈਂਟਰ ਕਰ ਲੈਣਾ ਹੈ, ਦੋਨੋਂ ਪਾਸੇ ਬਰਾਬਰ ਰੱਖਣਾ ਹੈ।
ਇਹ ਆਪਣਾ ਬਰਾਬਰ ਰੱਖ ਚੁੱਕੇ ਆਪਾਂ, ਪਿੰਨ ਵੀ ਲਾ ਲਏ ਨੇ ਆਪਾਂ ਨੇ। ਤੇ ਹੁਣ ਆਪਾਂ ਇਹਦੇ ਉੱਪਰ ਗਲੇ ਦੇ ਉੱਤੇ ਹੀ, ਕੱਪੜੇ ਦੇ ਉੱਤੇ ਨਹੀਂ, ਗਲੇ ਦੇ ਉੱਤੇ ਹੀ ਅੱਧਾ ਅੱਧਾ ਇੰਚ ਦੀ ਮਾਰਜਨ ਰੱਖ ਕੇ ਸਿਉਣ ਲਗਾਣੀ ਹੈ। ਬਿਲਕੁਲ ਨਾਲ ਨਾਲ ਲਗਾਣੀ ਹੈ, ਧਿਆਨ ਨਾਲ ਸਿਉਣ, ਸਿਉਣ ਦੇ ਵਿੱਚ ਬਲ ਨਾ ਪਵੇ ਬਿਲਕੁਲ ਵੀ। ਇਸ ਤਰ੍ਹਾਂ ਆਪਾਂ ਨੇ ਆਲੇ ਦੁਆਲੇ ਸਿਉਣ ਲਗਾ ਲੈਣੀ ਹੈ। ਸਿਰਫ ਅੱਧਾ ਅੱਧਾ ਇੰਚ ਮਾਰਜਨ ਰੱਖਣਾ ਹੈ, ਪੈਰ ਪੈਰ ਦਾ ਹੀ ਬਸ। ਇਹ ਰੱਖ ਲਿਆ ਆਪਾਂ ਨੇ ਤੇ ਆਪਾਂ ਇਹ ਪਿੰਨ ਕੱਢ ਦਿੰਨੇ ਆ। ਬਿਲਕੁਲ ਬਰਾਬਰ ਆਇਆ ਦੋਨੋਂ ਪਾਸੇ ਰੱਖ ਕੇ। ਤੇ ਆਪਾਂ ਹੁਣ ਇਹ ਪਿੰਨ ਕੱਢ ਦਿੰਨੇ ਆ ਤੇ ਆਪਾਂ ਨੇ ਆਲੇ ਦੁਆਲੇ ਹੀ ਕਟਿੰਗ ਕਰ ਲੈਣੇ ਆ। ਬਿਲਕੁਲ ਨਾਲ ਨਾਲ ਜਿਹੜਾ ਹੀ ਆਪਾਂ ਨੇ ਸਿਉਣ ਲਗਾਈ ਸੀ, ਉਹਦੇ ਨਾਲ ਨਾਲ ਕਟਿੰਗ ਕਰਤੀ। ਤੇ ਹੁਣ ਆਪਾਂ ਇਹਨੂੰ ਛੋਟੇ ਛੋਟੇ ਜਿਹੇ ਕੱਟ ਲਗਾ ਲਾਂਗੇ ਵਿੱਚ ਸਾਰੇ ਆਲੇ ਦੁਆਲੇ। ਸਿਉਣ ਦੇ ਉੱਤੇ ਕੱਟ ਨਾ ਲੱਗੇ, ਬਿਲਕੁਲ ਨਾਲ ਨਾਲ ਉਰਲੇ ਪਾਸੇ ਹੀ ਕੱਟ ਲਗਾਇਓ ਛੋਟੇ ਛੋਟੇ ਜਿਹੇ। ਆਪਣੇ ਕੱਟ ਲੱਗ ਚੁੱਕੇ ਨੇ। ਹੁਣ ਆਪਾਂ ਇਹਨੂੰ ਸਿੱਧਾ ਕਰ ਲਾਂਗੇ, ਸਿੱਧੀ ਸ਼ਰਟ ਦੇ ਉੱਤੇ ਰੱਖ ਲਾਂਗੇ। ਇਸ ਤਰ੍ਹਾਂ ਕਰ ਲਾਂਗੇ ਆਪਾਂ ਸਿੱਧਾ ਇਹਨੂੰ, ਦੋਨੋਂ ਪਾਸੇ ਹੀ ਸਿੱਧਾ ਕਰ ਲਾਂਗੇ ਆਪਾਂ। ਤੇ ਵਿੱਚੋਂ ਆਪਾਂ ਇਹਦੇ ਖੁੰਝੇ ਜੇ ਕੋਨੇ ਕੱਢ ਲਾਂਗੇ। ਕੋਨੇ ਕੱਢਣ ਤੋਂ ਬਾਅਦ ਵਿੱਚ ਆਪਾਂ ਇਹਦੇ ਉੱਤੇ ਪ੍ਰੈਸ ਲਗਾ ਲਾਂਗੇ। ਇੱਕ ਵਾਰੀ ਪ੍ਰੈਸ ਨਾਲ ਆਪਾਂ ਸਿੱਧਾ ਕਰ ਲਾਂਗੇ ਇਹਨੂੰ। ਇਹ ਦੋਨੋਂ ਪਾਸੇ ਆਪਾਂ ਖੁੰਝੇ ਕੱਢ ਲੈਂਦੇ ਆ ਇਸ ਤਰ੍ਹਾਂ। ਲਓ ਜੀ, ਆਪਣੇ ਖੁੰਝੇ ਨਿਕਲ ਗਏ। ਆਪਾਂ ਇਹਦੇ ਉੱਤੇ ਪ੍ਰੈਸ ਲਗਾ ਲਾਂਗੇ, ਗਲੇ ਗਲੇ ਤੇ ਲਗਾ ਲਾਂਗੇ ਪ੍ਰੈਸ। ਲਓ ਜੀ, ਆਪਣਾ ਗਲੇ ਗਲੇ ਤੇ ਪ੍ਰੈਸ ਲੱਗ ਚੁੱਕੀ ਏ। ਤੇ ਹੁਣ ਆਪਾਂ ਇਹਦੇ ਨਾਲ ਨਾਲ ਬਿਲਕੁਲ ਨਾਲ ਨਾਲ ਦਬਮੀ ਸਿਉਣ ਲਾਵਾਂਗੇ। ਬਿਲਕੁਲ ਨਾਲ ਨਾਲ ਲਾਵਾਂਗੇ ਰਾਊਂਡ ਸਿਉਣ, ਤਾਂ ਕਿ ਆਪਣਾ ਗਲਾ ਇੱਧਰ ਉੱਧਰ ਨਾ ਜਾਵੇ। ਬਿਲਕੁਲ ਸੌਖਾ ਤਰੀਕਾ ਹੈ ਜੀ। ਕਾਟਨ ਦੇ ਸੂਟਾਂ ਦੇ ਉੱਤੇ ਤਾਂ ਬਹੁਤ ਹੀ ਸੋਹਣਾ ਲੱਗਦਾ ਐਵੇਂ ਦਾ ਡਿਜ਼ਾਈਨ ਗਰਮੀਆਂ ਵਾਲੇ ਸੂਟਾਂ ਤੇ। ਤੇ ਹੁਣ ਆਪਣਾ ਇਹ ਸਿਉਣ ਲੱਗ ਚੁੱਕੀ ਹੈ ਤੇ ਹੁਣ ਆਪਾਂ ਨੇ ਇਹ ਪਾਈਪਿੰਗ ਨੂੰ ਅੰਦਰਲੇ ਪਾਸੇ ਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਤੇ ਬਾਹਰਲੇ ਪਾਸੇ ਕੱਢਾਂਗੇ ਇਸ ਤਰ੍ਹਾਂ। ਸਾਰੇ ਆਲੇ ਦੁਆਲੇ ਆਪਾਂ ਇਸੇ ਤਰ੍ਹਾਂ ਹੀ ਕੱਢ ਲਾਂਗੇ। ਇਸ ਤਰ੍ਹਾਂ ਵਿੱਚ ਬਲ ਨਾ ਪਵੇ, ਇਹ ਧਿਆਨ ਰੱਖਣਾ ਹੈ ਕਿ ਬਿਲਕੁਲ ਸੈਂਟਰ ਰਵੇ। ਤੁਸੀਂ ਨਿਸ਼ਾਨ ਵੀ ਲਗਾ ਸਕਦੇ ਹੋ ਨਿਚਲੇ ਪਾਸੇ ਬਰਾਬਰ ਕਰਕੇ, ਮੈਂ ਇਸੇ ਤਰ੍ਹਾਂ ਹੀ ਲਗਾ ਰਹੀ ਹਾਂ। ਸਾਰੇ ਕੱਢ ਕੇ ਆਪਾਂ ਤੇ ਹੁਣ ਆਪਾਂ ਇਹਦੇ ਉੱਤੇ ਬਿਲਕੁਲ ਨਾਲ ਨਾਲ ਹੀ ਦਬਮੀ ਸਿਉਣ ਲਾਵਾਂਗੇ ਬਰੀਕ ਬਖਾ ਕਰਕੇ। ਤੇ ਬਿਲਕੁਲ ਢਿੱਲਾ ਕੱਪੜਾ ਛੱਡਣਾ, ਕੱਪੜੇ ਨੂੰ ਖਿੱਚਣਾ ਨਹੀਂਗਾ, ਦੋਨੋਂ ਕੱਪੜਿਆਂ ਨੂੰ ਨਹੀਂ ਖਿੱਚਣਾ, ਬਿਲਕੁਲ ਢਿੱਲਾ ਜਿਹਾ ਛੱਡ ਕੇ ਆਪਾਂ ਨਾਲ ਨਾਲ ਸਿਉਣ ਲਗਾਈ ਜਾਵਾਂਗੇ। ਇਹ ਕੱਟ ਤਾਂ ਪਾਏ ਸੀ ਕਿ ਤਾਂ ਇਹਦੇ ਵਿੱਚ ਬਲ ਨਾ ਪਵੇ। ਇਸ ਤਰ੍ਹਾਂ ਆਲੇ ਦੁਆਲੇ ਬਿਲਕੁਲ ਨਾਲ ਨਾਲ ਹੀ ਸਿਉਣ ਲਗਾਵਾਂਗੇ। ਇਸ ਤਰ੍ਹਾਂ ਆਪਾਂ ਨੇ ਆਲੇ ਦੁਆਲੇ ਸਿਉਣ ਲਗਾ ਲਈ। ਦੇਖੋ ਜੀ, ਕਿੰਨਾ ਸੌਖਾ ਤੇ ਸਿੰਪਲ ਜਿਹੇ ਤਰੀਕੇ ਨਾਲ ਆਪਣਾ ਨੈਕ ਬਣ ਗਿਆ ਏ। ਤੇ ਇਹਦੇ ਉੱਤੇ ਤੁਸੀਂ ਕੁਝ ਵੀ ਲਗਾ ਸਕਦੇ ਹੋ ਡਿਜ਼ਾਈਨ, ਅੱਗੇ ਬਟਨ ਲਗਾ ਸਕਦੇ ਹੋ। ਇਸ ਤਰ੍ਹਾਂ ਇੱਥੇ ਬਟਨ ਵੀ ਲਗਾਓ ਤੁਸੀਂ ਵਾਈਟ ਕਲਰ ਦੇ ਨਾਲ ਦੇ, ਤੇ ਬਹੁਤ ਹੀ ਸੋਹਣਾ ਲੱਗਦਾ ਏ। ਤੇ ਮੈਂ ਤੁਹਾਨੂੰ ਉੱਪਰ ਵੀ ਲੈਸ ਲਾ ਸਕਦੇ ਹੋ, ਮੈंने ਲਗਾਈ ਨਹੀਂ। ਤੁਹਾਨੂੰ ਇਹ ਤਰੀਕਾ ਮੇਰਾ ਕਿਵੇਂ ਦਾ ਲੱਗਿਆ, ਮੈਨੂੰ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।